ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀ ਆ। ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਸਰਕਾਰ ਆ ਜਿਹੜੀ ਪੂਰਾ ਸਿਹਰਾ ਲੈਣਾ ਚਾਹੁੰਦੀ ਆ ਕਿ ਜਿਹੜਾ ਚਿੱਟੇ ਦੀ ਅਸੀਂ ਪੰਜਾਬ 'ਚੋਂ ਜੜ੍ਹ ਮੁਕਾ ਦਿੱਤੀ ਆ। ਇਹਦੇ ਤਹਿਤ ਹੀ ਉਹਨਾਂ ਬੜੇ ਲੀਡਰ ਵੀ ਕੁਝ ਚੱਕੇ ਆ। ਸੋ ਅੱਜ ਇਸ ਸਾਰੇ ਜਿਹੜੀ ਮੁਹਿੰਮ ਆ ਉਹਦੀ ਫੂਕ ਨਿਕਲ ਗਈ, ਕਹਿਣ ਤੋਂ ਭਾਵ ਉਹਦੀ ਹਵਾ ਨਿਕਲ ਗਈ, ਜਦੋਂ ਫਰੀਦਕੋਟ ਤੋਂ ਆਮ ਆਦਮੀ ਦੇ MLA Gurdit Singh Sekhon ਦੇ ਡਰਾਈਵਰ ਕੋਲੋਂ ਚਿੱਟਾ ਬਰਾਮਦ ਹੋਇਆ ਹੈ। ਲਓ ਜੀ, ਫਰੀਦਕੋਟ ਤੋਂ MLA Gurdit Singh Sekhon ਦੇ ਡਰਾਈਵਰ ਕੋਲੋਂ ਚਿੱਟਾ ਬਰਾਮਦ ਹੋਇਆ ਹੈ। ਸੁਣੋ ਜੀ ਪੂਰੀ ਵੀਡੀਓ, ਮੈਂ ਨਾਲ ਲਾ ਰਿਹਾ ਹੈ ਕਿ ਕੀ ਚੱਲ ਰਿਹਾ ਅੰਦਰੋਂ ਅੰਦਰੀ ਆਮ ਆਦਮੀ ਸਰਕਾਰ ਵਿੱਚ, ਕਿਵੇਂ ਜਿਹੜੇ ਇਹਨਾਂ ਦੇ ਅੱਗੇ ਨੌਕਰ ਚੌਕਰ ਆ ਉਹ ਚਿੱਟੇ 'ਚ ਗ੍ਰਸਤ ਆ, ਹਰੇ ਹੋਰ ਜਿਹੜੇ ਉਹਨਾਂ ਦਾ ਪਤਾ ਨਹੀਂ ਕਿ ਕੀ ਚੱਲ ਰਿਹਾ ਹੈ। ਸਿੱਧੇ MLA ਦੇ ਜਿਹੜੇ ਡਰਾਈਵਰ ਆ ਉਹ ਫੜੇ ਗਏ ਆ। ਲਓ ਸੁਣੋ ਜੀ ਰਿਪੋਰਟ।
ਪੰਜਾਬ ਵਿੱਚ ਜਿੱਥੇ ਇੱਕ ਪਾਸੇ ਯੁੱਧ ਨਸ਼ੇ ਵਿਰੁੱਧ ਚਲਾਇਆ ਜਾ ਰਿਹਾ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਹੀ ਕੁਝ ਸਰਕਾਰ ਦੇ ਵਿੱਚੋਂ MLA ਲੀਡਰਾਂ ਦੇ ਅਜਿਹੇ ਬੰਦੇ ਜੋ ਕਿ ਅਜਿਹੀਆਂ ਕਾਰਗੁਜ਼ਾਰੀਆਂ ਕਰਦੇ ਨੇ, ਜਿਸ ਦੇ ਕਰਕੇ ਪੂਰੇ ਪਾਰਟੀ ਦੇ ਉੱਤੇ ਸਵਾਲ ਉੱਠਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇੱਥੇ ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਫਰੀਦਕੋਟ ਦੇ MLA Gurdit Singh Sekhon ਦੇ ਪਰਸਨਲ ਡਰਾਈਵਰ ਦੇ ਕੋਲੋਂ ਚਿੱਟਾ ਬਰਾਮਦ ਹੋਇਆ ਹੈ ਤੇ ਜਿਸ ਉੱਤੇ FIR ਵੀ ਜੋ ਹੈ ਦਰਜ ਕਰ ਲਈ ਗਈ ਹੈ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਹੀ MLA ਮੰਤਰੀਆਂ ਤੇ ਸਵਾਲ ਉੱਠਦੇ ਹੋਏ ਵੀ ਨਜ਼ਰ ਆਉਂਦੇ ਨੇ। ਤਾਂ ਹੁਣ ਮੁੜ ਤੋਂ ਫਰੀਦਕੋਟ ਦੇ MLA Gurdit Singh Sekhon ਦੇ ਪਰਸਨਲ ਡਰਾਈਵਰ ਦੇ ਕੋਲੋਂ 284 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਇਸੇ ਦੇ ਨਾਲ ਉਸ ਉੱਤੇ ਪਰਚਾ ਵੀ ਜੋ ਹੈ ਦਰਜ ਹੋਇਆ ਹੈ ਤੇ ਇਸੇ ਦੇ ਨਾਲ ਉਸਦੇ ਬਾਕੀ ਸਾਥੀਆਂ ਦੇ ਉੱਤੇ ਵੀ ਇਹ ਪਰਚਾ ਦਰਜ ਹੋਇਆ ਹੈ। ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਮੰਤਰੀਆਂ ਦੇ ਵੱਲੋਂ ਜਿਹੜੀਆਂ ਕਾਰਗੁਜ਼ਾਰੀਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਜਿਹੜੇ ਨੇ ਖੜੇ ਹੋ ਜਾਂਦੇ ਨੇ। ਤਾਂ ਪੰਜਾਬ ਸਰਕਾਰ ਇਸ ਉੱਤੇ ਹੁਣ ਕਿੱਦਾਂ ਦੀ ਕਾਰਵਾਈ ਕਰਦੀ ਹੈ, ਇਹ ਵੀ ਦੇਖਣਾ ਹੋਏਗਾ। ਤਾਂ ਦੱਸ ਦਈਏ ਕਿ FIR ਦਰਜ ਹੋਈ ਹੈ ਫਰੀਦਕੋਟ ਦੇ MLA Gurdit Singh Sekhon ਦੇ ਪਰਸਨਲ ਡਰਾਈਵਰ ਦੱਸੇ ਜਾ ਰਹੇ ਨੇ ਜਿਹੜੇ ਇੱਥੇ ਫੜੇ ਗਏ ਨੇ। ਤਾਂ ਪੁਲਿਸ ਦੇ ਵੱਲੋਂ ਡਰਾਈਵਰ ਅਤੇ ਉਸਦੇ ਕੁਝ ਸਾਥੀਆਂ ਦੇ ਖਿਲਾਫ ਜਿਹੜੀ FIR ਹੈ ਦਰਜ ਕਰ ਲਈ ਗਈ ਹੈ। ਤੇ ਇਹ ਵੀ ਦੱਸ ਦਈਏ ਕਿ 284 ਗ੍ਰਾਮ ਚਿੱਟਾ ਇੱਥੇ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਹੈ। ਤਾਂ ਪੰਜਾਬ ਦੇ ਵਿੱਚ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਹੀ ਵੱਲੋਂ ਪੰਜਾਬ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਚਲਾਈ ਜਾਂਦੀ ਹੈ, ਪਰ ਇਹਨਾਂ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਜੇਕਰ ਗੱਲ ਕੀਤੀ ਜਾਏ ਪੰਜਾਬ ਦੀ, ਤਾਂ ਅਜਿਹੇ ਜਿਹੜੇ ਮਾਮਲੇ ਨੇ ਉਹ ਨਿਕਲ ਕੇ ਸਾਹਮਣੇ ਆਉਂਦੇ ਨੇ, ਜਿਸ ਤੋਂ ਬਾਅਦ ਪਾਰਟੀ ਦੇ ਉੱਤੇ ਸਵਾਲ ਉੱਠਦੇ ਹੋਏ ਤਾਂ ਇੱਥੇ ਬਣਦੇ ਹੀ ਨੇ। ਤੇ ਨਾਲ ਹੀ ਹੁਣ ਇਹਨਾਂ ਦੇ ਉੱਤੇ ਕਿਸ ਕਦਰ ਕਾਰਵਾਈ ਹੋਏਗੀ, ਇਹ ਵੀ ਦੇਖਣਾ ਹੋਏਗਾ, ਕਿਉਂਕਿ ਕਿਸੇ ਨਾ ਕਿਸੇ MLA ਜਾਂ ਮੰਤਰੀਆਂ ਦੇ ਨਾਲ ਵੀ ਇਹਨਾਂ ਦਾ ਜਿਹੜਾ ਨਾਂ ਸੰਬੰਧਿਤ ਦੱਸਿਆ ਜਾ ਰਿਹਾ। ਪਰਸਨਲ ਡਰਾਈਵਰ ਇੱਥੇ ਦੱਸਿਆ ਜਾ ਰਿਹਾ ਗੁਰਦਿੱਤ ਸਿੰਘ ਸੇਖੋਂ ਦਾ, ਫਰੀਦਕੋਟ ਦੇ MLA ਨੇ ਗੁਰਦਿੱਤ ਸਿੰਘ ਸੇਖੋਂ, ਜਿਨ੍ਹਾਂ ਦਾ ਇਹ ਡਰਾਈਵਰ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਅਜਿਹੀਆਂ ਕਾਰਗੁਜ਼ਾਰੀਆਂ ਕੀਤੀਆਂ ਜਾਂਦੀਆਂ ਨੇ ਇਹਨਾਂ ਦੇ ਵੱਲੋਂ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਜਿਹੜੇ ਨੇ ਉੱਠਦੇ ਹੋਏ ਨਜ਼ਰ ਆਉਂਦੇ ਨੇ। ਤਾਂ FIR ਇੱਥੇ ਦਰਜ ਹੋ ਚੁੱਕੀ ਹੈ, ਪਰ ਫਿਲਹਾਲ ਦੀ ਘੜੀ ਇਹਨਾਂ ਦੇ ਉੱਤੇ ਕਾਰਵਾਈ ਕਿੱਦਾਂ ਦੀ ਹੋਏਗੀ, ਇਹ ਵੀ ਦੇਖਣਾ ਹੋਏਗਾ, ਕਿਉਂਕਿ ਅਜਿਹੇ ਪਰਚੇ ਤਾਂ ਪੰਜਾਬ ਪੁਲਿਸ ਪਾਉਂਦੀ ਹੀ ਪਾਉਂਦੀ ਹੈ, ਪਰ ਅੱਗੇ ਚੱਲ ਕੇ ਇਹਨਾਂ ਦੇ ਉੱਤੇ ਕਾਰਵਾਈ ਕਿੱਦਾਂ ਦੀ ਹੋਏਗੀ, ਇਹ ਵੀ ਜਿਹੜਾ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸਦਾਂ ਕਿ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਇੱਕ ਪਾਸੇ ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈ ਚਲਾਈ ਜਾ ਰਹੀ ਹੈ, ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ MLA, ਮੰਤਰੀਆਂ ਤੇ ਸਵਾਲ ਵੀ ਉੱਠਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਇੱਥੇ ਆਪ ਦੇ MLA Gurdit Singh Sekhon ਦੇ ਪਰਸਨਲ ਡਰਾਈਵਰ ਦੇ ਕੋਲੋਂ 284 ਗ੍ਰਾਮ ਹੈਰੋਇਨ ਜੋ ਹੈ ਬਰਾਮਦ ਹੋਈ ਹੈ। ਹੈਰੋਇਨ ਮਿਲਣ ਤੋਂ ਬਾਅਦ ਹਾਲਾਂਕਿ ਉਸ ਉੱਤੇ ਤੇ ਉਸ ਦੇ ਸਾਥੀਆਂ ਦੇ ਉੱਪਰ ਜਿਹੜਾ FIR ਹੈ ਉਹ ਵੀ ਦਰਜ ਹੋ ਚੁੱਕੀ ਹੈ। ਤਾਂ FIR ਦਰਜ ਹੋਈ ਹੈ, ਪਰ ਇੱਥੇ ਕਾਰਵਾਈ ਕਿੱਦਾਂ ਦੀ ਹੋਏਗੀ ਦੇਖਣਾ ਹੋਏਗਾ, ਕਿਉਂਕਿ ਇੱਥੇ ਬੁਲਡੋਜ਼ਰ ਕਾਰਵਾਈਆਂ ਵੀ ਹੋ ਰਹੀਆਂ ਨੇ ਨਸ਼ਾ ਤਸਕਰਾਂ ਨੂੰ ਫੜਨ ਦੀਆਂ, ਜਿਹੜੀਆਂ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਵੱਲੋਂ ਸਕੀਮਾਂ ਵੀ ਲਗਾਈਆਂ ਜਾ ਰਹੀਆਂ ਨੇ, ਪਰ ਇੱਥੇ ਆਮ ਆਦਮੀ ਪਾਰਟੀ ਦੇ ਹੀ MLA ਦੇ ਕਰੀਬੀ ਜਿਹੜੇ ਕਹੇ ਜਾ ਰਹੇ ਨੇ ਡਰਾਈਵਰ, ਪਰਸਨਲ ਡਰਾਈਵਰ ਦੇ ਕੋਲੋਂ ਇਹ ਹੈਰੋਇਨ ਬਰਾਮਦ ਹੋਈ ਹੈ। ਤਾਂ ਇਸ ਉੱਤੇ ਦੇਖਣਾ ਹੋਏਗਾ ਕਿ ਕਿੱਦਾਂ ਦੀ ਕਾਰਵਾਈ ਜੋ ਹੈ ਹੁਣ ਪੰਜਾਬ ਸਰਕਾਰ ਲੈਂਦੀ ਹੈ ਜਾਂ ਕਿੱਦਾਂ ਦਾ ਐਕਸ਼ਨ ਇਸ ਉੱਤੇ ਬਣਦਾ ਹੈ। ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ ਰੋਜ਼ਾਨਾ ਲੋਕਨਾਥ ਟੀਵੀ ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ। ਧੰਨਵਾਦ।